ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੰਜਗਰਾਈ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸੋਨੂੰ ਭਲਵਾਨ ਜੀ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 3 ਗਾਵਾਂ ਦਿਖਾਉਣੀਆਂ ਤੇ ਤਿੰਨੇ ਤਾਜ਼ੀਆਂ ਸੂਈਆਂ ਤੁਹਾਨੂੰ ਦਿਖਾਵਾਂਗੇ। ਸੂਈਆਂ ਦੀ ਆਪਣੀ ਇੱਥੇ ਆ ਕੇ 2 ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ, ਪਰ ਤਸੱਲੀ ਆਪਣੀ ਜ਼ਰੂਰ ਕਰਕੇ ਖੜਿਆ ਕਰੋ। ਅਸੀਂ ਕਦੇ ਵੀ ਨਹੀਂ ਕਹਿੰਦੇ ਵੀ ਬਿਨਾਂ ਚਵਾਈ ਤੋਂ ਜਾਂ ਕਿਸੇ ਦੀ ਗਰੰਟੀ ਤੇ ਪਸ਼ੂ ਲੈ ਜਾਓ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਕਿਰਪਾ ਗੁਰੂ ਰਾਮਦਾਸ ਜੀ।
ਚਲੋ ਕਿਰਪਾ ਚਾਹੀਦੀ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਮੇਰਾ ਸੋਨੂ ਪਹਿਲਵਾਨ ਜੀ, ਪਿੰਡ ਪੰਜਗਰਾਈਆਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ। ਤੇ ਫੋਨ ਨੰਬਰ ਵੀ ਬੋਲ ਦਿਓ।
97818 97029 ਜੀ।
ਠੀਕ ਹੈ। ਅੱਜ ਤਿੰਨ ਤਿੰਨੇ ਸੂਈਆਂ, ਤਾਜ਼ੀਆਂ ਸੂਈਆਂ ਨਾ ਸਾਰੀਆਂ, ਨਾੜੂ ਦੇ ਬੱਚੇ ਆ।
ਤਿੰਨੇ ਸੂਈਆਂ ਸੂਈਆਂ ਜੀ, ਤਾਜ਼ੀਆਂ ਤਾਜ਼ੀਆਂ, ਬੌਲੇ ਤੇ ਜੀ, ਬੌਲੇ ਤੇ।
ਠੀਕ ਹੈ। ਤੇ ਹੁਣ ਆ ਜਿਹੜੀ ਆ ਪਹਿਲੇ ਨੰਬਰ ਤੇ ਹੀ ਗਾਂ ਵਾ, ਤਾਜ਼ੇ ਨਾੜੂ ਜਿਹੜਾ ਨਾਲ ਆ, ਮਗਰ ਕੀ ਇਹਦੇ?
ਹਾਂਜੀ ਹਾਂਜੀ, ਵੱਛਾ ਜੀ ਇਹਦੇ ਮਗਰ।
ਮਗਰ ਇਹਦੇ ਵੱਛਾ ਆ।
ਹਾਂਜੀ,
ਆਹ ਦੇਖ ਸਕਦੇ ਜੀ। ਕਿੰਨੇ ਕੁ ਦਿਨਾਂ ਦੀ ਸੂਈ ਆ ਇਹ?
ਇਹਨੂੰ ਅੱਜ ਚੌਥਾ ਕੁ ਦਿਨ ਹੋ ਗਿਆ ਜੀ।
ਤੇ ਦੁੱਧ ਕਿੰਨਾ ਤਿਆਰ ਕਰ ਗਈ ਜੀ?
ਇਹਦੇ ਥੱਲੇ 12 ਕਿਲੋ ਜੇ ਬੱਚੇ ਦਾ ਪਾ ਕੇ।
ਅੱਛਾ, ਕਿੰਨਾ ਕਰੀ ਜਾਊਗੀ ਇਹ?
ਹਾਂਜੀ ਹਾਂਜੀ, ਦੁੱਧ ਚਲੋ ਕੱਦ ਵਜਨ ਵਾਲੀ ਆ, ਬਾਕੀ ਦੁੱਧ ਹੁੰਦਾ ਵੀਰ ਜੀ ਸੇਵਾ ਦਾ, ਜਿੰਨਾ ਪਾਲੋ ਓਨਾ ਚੋਲੋ।
ਹਾਂਜੀ, ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
15-16 ਕਿਲੋ ਤੇ ਕਰੂਗੀ ਨਾ।
ਸੂਆ ਕਿੰਨਵਾਂ ਇਹਦਾ?
ਦੂਸਰਾ ਜੀ।
ਦੂਸਰਾ ਸੂਆ ਸੂਈ ਆ ਤੇ ਹੁਣ ਕਹਿੰਦੇ ਵੀ 12 ਲੀਟਰ ਤਿਆਰ ਆ। ਨਿੱਕੇ ਨਿੱਕੇ ਜਿਹੇ ਸਿੰਗ, ਉਂਗਲੀ ਉਂਗਲੀ ਜਿੰਨੇ ਕੁ ਹੈਗੇ ਆ। ਤੇ ਥਣ ਇਹਦੇ ਦੇਖ ਸਕਦੇ ਆਪਾਂ ਲਾਗੇ ਤੋਂ। ਤੇ ਕਿੰਨਾ ਫਿਰ ਇਹਦਾ ਮੁੱਲ?
ਇਹ ਦੇ ਦਈਏ 40,000 ਦੀ ਜੀ, 40 ਦੀ ਦੇ ਦਈਏ।
ਹਾਂਜੀ, 40 ਦੀ ਨਾ ਦੇ ਕਰਦੀ ਥੋੜੀ ਬਹੁਤ ਛੋਟ ਛਾਟ ਆਪ ਹੀ ਕਰਦਾ ਫਿਰ।
ਕਰ ਦੋ ਜਿੰਨੀ ਕਰਨੀ ਤੁਸੀਂ ਕਰਨੀ। ਜੇ ਰਾਜੀ ਰੂਜੀ ਹੁੰਦੀ ਵੀਰ ਜੀ, ਸਾਂਭੀ ਹੁੰਦੀ ਫਿਰ ਤੇ ਵੱਛੀ 50,000 ਦੀ।
ਹਾਂਜੀ ਹਾਂਜੀ,
ਹੁਣ ਬਾਕੀ ਤੁਸੀਂ ਕਰਨਾ ਜੋ ਕਰਨਾ।
35,000 ਦੀ ਦੇ ਦਈਏ।
ਦੇ ਦਾਂਗੇ 35 ਦੇ ਦਾਂਗੇ,
ਅੱਛਾ, 35 ਚੋਂ ਇਹ ਆ ਵੀ ਥੋੜੀ ਬਹੁਤੀ ਛੋਟ ਛਾਟ ਮੌਕੇ ਤੇ ਹੋ ਜੀ।
ਕਰ ਦਾਂਗੇ, ਕਰ ਦਾਂਗੇ ਛੋਟ ਆਪਾਂ ਕਰ ਦਾਂਗੇ।
ਤੇ ਹੁਣ ਆ ਜਿਹੜੀ ਦੂਸਰੇ ਨੰਬਰ ਤੇ ਆ,
ਇਹ ਵੀ ਤਾਜ਼ੀ ਸੂਈ ਹੈ,
ਇਹ ਵੀ ਤਾਜ਼ੀ ਸੂਈ ਆ। ਇਹਦੇ ਮਗਰ ਕੀ ਜੇ?
ਇਹਦੇ ਮਗਰ ਵੱਛੀ ਹੈ।
ਇਹਦੇ ਮਗਰ ਵੱਛੀ, ਇਹਦਾ ਵੀ ਨਾੜੂ ਜਿਹੜਾ ਤਾਜ਼ਾ ਹੀ ਆ ਨਾਲ।
ਇਹ ਕਿੰਨੇ ਕੁ ਦਿਨਾਂ ਦੀ ਸੂਈ ਆ?
ਇਹ ਪਰਸੋਂ ਦੀ ਸੂਈ ਵੀਰ ਜੀ।
ਅੱਛਾ, ਇਹ ਵੀ ਅਜੇ ਬੋਲੇ ਤੇ ਹੀ ਹੋਣੀ ਆ।
ਹਾਂਜੀ ਹਾਂਜੀ, ਬੌਲੇ ਤੇ, ਬੌਲੇ ਤੇ।
ਤੇ ਕਿੰਨਾ ਕੁ?
ਹਾਂਜੀ, ਇਹਦੇ ਥੱਲੇ ਬੱਚੇ ਦਾ ਪਾ ਕੇ 9 ਹੋ ਜੇ 10 ਹੋ ਜੇ।
ਅੱਛਾ, ਕਿੰਨਾ ਕਰੀ ਜਾਊਗੀ ਇਹ
ਹਾਂਜੀ ਹਾਂਜੀ, ਦੁੱਧ ਚਲੋ ਬਰੀਡ ਬਰੂਡ ਚੰਗੀ ਆ। ਦੁੱਧ ਵੀਰ ਜੀ ਆਪਾਂ ਅੱਗੇ ਬੇਨਤੀ ਕੀਤੀ ਦੁੱਧ ਸੇਵਾ ਦਾ, ਜਿਹੜਾ ਹੋਣੇ ਆ ਮੌਕੇ ਤੇ ਉਹੀ ਚਵਾ ਕੇ ਦੇਵਾਂਗੇ ਆਪਣੇ ਘਰ।
ਹਾਂਜੀ, ਠੀਕ ਹੈ।
ਹਾਂਜੀ ਹਾਂਜੀ, ਉਤਰਾ ਕਰੀ ਜਾਊ 13-14 ਕਿਲੋ ਕੀ ਆਉਂਦਾ।
ਤੇ ਉਹਦਾ ਕਿੰਨਾ ਕਰੀ ਜਾਊਗੀ?
ਚਲੋ
ਤੋਰੋ ਹਾਂ ਫਿਰ ਇਹਨਾਂ ਵੀ ਇੱਕ ਵਾਰੀ। ਥਣ ਇਹਦੇ ਵੀ ਇੱਕ ਵਾਰੀ ਦੇਖ ਸਕਦੇ ਆਪਾਂ, ਚੰਗੇ ਗੈਪ ਤੇ ਦੂਰ ਦੂਰ ਜਿਹੜਾ ਥਣ ਲੱਗਾ ਇਹਦਾ। 12-13 ਲੀਟਰ ਦੇ ਕਰੀਬ ਇਹ ਵੀ ਕਹਿੰਦੇ ਕਰੀ ਜਾਊਗੀ। ਹੁਣ 9-10 ਲੀਟਰ ਦੇ ਕਰੀਬ ਜਿਹੜਾ ਕਹਿੰਦੇ ਵੀ ਹੈਗਾ। ਅੱਜ ਲੈ ਆਓ ਜੀ। ਬਾਕੀ ਥੱਲਿਓਂ ਚੰਗੀ ਬਣੀ ਹੈ ਵੀ। ਕਿੰਨਾ ਫਿਰ ਇਹਦਾ ਮੁੱਲ?
ਇਹ 35 ਦੀ ਦੇ ਦਈਏ ਜੀ।
35 ਦੀ ਕੀ ਕਰ ਦਈਏ?
ਹਾਂਜੀ, ਕਰ ਦੋ ਜਿੰਨੀ ਕਰ ਦੇ ਦਾਂਗੇ 32 ਦੀ ਵੀਰ ਜੀ, ਮੌਕੇ ਤੇ ਕਰ ਦਾਂਗੇ ਮਾਨਤਾ ਨੂੰ।
ਛੋਟ ਛਾਟ 32,000 ਦੀ ਦੇ ਦਈਏ। ਚਲੋ ਬਾਕੀ ਮੌਕੇ ਤੇ ਹੋਰ ਕਰ ਦਿਓ। ਠੀਕ, ਫੋਨ ਕੋਈ ਲਾਵੇ ਜ਼ਰੂਰ, ਇਹ ਆ ਵੀ ਖਾਲੀ ਨਹੀਂ ਮੋੜਨਾ ਕਿ ਕਿਸੇ ਨੂੰ।
ਹਾਂਜੀ, ਫੋਨ ਲਾ ਨਹੀਂ ਮੋੜਦੇ ਕਰਨੀ।
ਠੀਕ ਹੈ ਜੀ। ਤੇ ਹੁਣ ਆ ਜਿਹੜੀ ਜੇ?
ਹਾਂਜੀ ਹਾਂਜੀ, ਇਹ ਵੀ ਤਾਜ਼ੀ ਸੂਈ।
ਅੱਛਾ ਜੀ,
ਹਾਂਜੀ, ਇਹ ਮੈਲਾ ਮਾਰਨ ਦੀ ਜੇ 8 ਦਿਨਾਂ ਦੀ ਸੂਈ ਜੀ।
ਇਹਦੇ ਮਗਰ ਕੀ ਜੇ?
ਇਹਦੇ ਮਗਰੀ ਵੱਛੀ ਜੀ।
ਇਹਦੇ ਮਗਰ ਵੀ ਵੱਛੀ ਆ। ਨਾੜੂ ਜਿਹੜਾ ਇਹਦਾ ਵੀ ਤਾਜ਼ਾ ਹੀ ਆ ਨਾਲ। ਕਿੰਨੇ ਦਿਨਾਂ ਦੀ ਸੂਈ ਆ?
ਹਫ਼ਤੇ ਕੁ ਦੀ ਸੂਈ ਜੀ। ਹਾਂਜੀ, ਇਹਦੇ ਕੋਲ ਵੀਰ ਜੀ ਬੱਚੇ ਦਾ ਪਾ ਕੇ 10 ਹੋ ਜੇ 11 ਹੋ ਜੇ।
ਅੱਛਾ, ਤੇ ਇਹਦੇ ਕੋਲ ਦੁੱਧ? ਅੱਛਾ ਠੀਕ।
ਹਾਂਜੀ, ਕੋਈ ਦੁੱਧ ਲਾ ਲੇ ਕੋਈ ਬੌਲਾ ਲਾ ਲੇ, ਵਧੂਗੀ ਵਧੂਗੀ, ਬਾਕੀ ਵਧਣਾ ਹੀ।
ਤੇ ਬਾਕੀ ਇਹ ਵੀ ਜੇ ਵਾਧੂਗੀ ਦੁੱਧ ਹੋਰ ਹਨ। ਤੋਰੋ ਹਾਂ ਫਿਰ ਇੱਕ ਵਾਰੀ। ਹਾਂ, ਦੇਖ ਸਕਦੇ ਜੀ। ਆ ਜਾ ਲੈ ਆਓ।
ਮਾਰ ਹਾਂ
ਬਾਕੀ ਇਹ ਵੀ ਹੈਗੀਆਂ ਜਰਸੀ ਦੀਆਂ ਗਾਵਾਂ, ਜਿੱਡੇ ਕਿ ਜਰਸੀਆਂ ਦੇ ਕੱਦ ਆ ਉਸ ਹਿਸਾਬ ਨਾਲ ਚਲੋ ਠੀਕ ਹੈ ਸਾਰੀਆਂ। ਆਹ ਥਣ ਇਹਦੇ ਦੇਖ ਸਕਦੇ ਆਪਾਂ ਲਾਗੇ ਤੋਂ,
ਪਿੱਛੇ ਨੂੰ ਕਰ ਮਾੜੀ।
ਆਹ ਦੇਖ ਸਕਦੇ। ਤੇ ਇਹਦਾ ਵੀਰ ਜੀ ਫਿਰ ਮੁੱਲ?
ਇਹ ਵੀ 35 ਦੀ ਦੇ ਦਈਏ।
ਹਾਂਜੀ,
35 ਦੀ ਦੇ ਦਈਏ ਜੀ।
35,000 ਦੀ ਨਾ ਦਈਏ, 32 ਦੀ ਦੇ ਦਈਏ ਵੀ।
ਦੱਸ ਦਿਓ, ਦੇ ਦਾਂਗੇ 32 ਦੀ, ਜੇ ਜੋੜਾ ਖੜੂ ਹੋਰ ਮਾਨਤਾਨ ਕਰ ਦਾਂਗੇ।
ਅੱਛਾ ਠੀਕ ਹੈ।
ਹਾਂਜੀ ਹਾਂਜੀ, ਬਸ ਵੀਰ ਜੀ ਸੂਈਆਂ ਸਵਾਈਆਂ ਇੱਥੇ ਆਣ ਕੇ ਆਪਣੀ ਚਵਾਈ ਕਰਕੇ ਖੜਨ, ਤਸੱਲੀ ਕਰਕੇ ਆਪਣੀ ਖੜਨ ਜੀ।
ਤੇ ਬਾਕੀ ਹੋਰ ਕੁਛ ਕਹਿਣਾ? ਤਸੱਲੀ ਕਰਕੇ ਹਨਾ। ਠੀਕ ਹੈ ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਠੀਕ ਹੈ।
ਇੱਥੇ ਆਓ, ਆਪਣੀ ਚਵਾਈ ਕਰਕੇ ਤਸੱਲੀ ਕਰਕੇ ਵੇਚ ਚਾਖ ਕੇ ਆਪਣੀ ਸਮਝਣਾ ਤੇ ਮਰਜ਼ੀ ਨਾਲ ਖਰੀਦੋ ਜੀ ਪਸ਼ੂ।